ਦੋਸਤੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਿਤ ਨਾਭਾ ਅੱਜ ਆਪ ਸਾਰਿਆਂ ਦੇ ਸਨਮੁਖ ਇੱਕ ਗ਼ਜ਼ਲ ਪੇਸ਼ ਕਰਨ ਜਾ ਰਿਹਾ। ਉਮੀਦ ਕਰਦਾ ਹਾਂ ਕਿ ਆਪ ਸਭ ਨੂੰ ਇਹ ਗ਼ਜ਼ਲ ਪਸੰਦ ਆਏਗੀ। ਸੋ ਮੇਰੀ ਗ਼ਜ਼ਲ ਦਾ ਪਹਿਲਾ ਸ਼ੇਅਰ ਹੈ। ਕੰਡੇ ਕੰਡੇ ਪੈਰ ਟਿਕਾ ਕੇ ਆਇਆ ਹਾਂ, ਕੰਡੇ ਕੰਡੇ ਪੈਰ ਟਿਕਾ ਕੇ ਆਇਆ ਹਾਂ, ਆਪਣਾ ਰਸਤਾ ਆਪ ਬਣਾ ਕੇ ਆਇਆ ਹਾਂ। ਕੰਡੇ ਕੰਡੇ ਪੈਰ ਟਿਕਾ ਕੇ ਆਇਆ ਹਾਂ, ਆਪਣਾ ਰਸਤਾ ਆਪ ਬਣਾ ਕੇ ਆਇਆ ਹਾਂ। ਸ਼ਾਇਦ ਇੱਦਾਂ ਕਰਨਾ ਬੜਾ ਜ਼ਰੂਰੀ ਸੀ, ਸ਼ਾਇਦ ਇੱਦਾਂ ਕਰਨਾ ਬੜਾ ਜ਼ਰੂਰੀ ਸੀ, ਸੂਰਜ ਨੂੰ ਦੀਵਾ ਦਿਖਲਾ ਕੇ ਆਇਆ ਹਾਂ। ਸ਼ਾਇਦ ਇੱਦਾਂ ਕਰਨਾ ਬੜਾ ਜ਼ਰੂਰੀ ਸੀ, ਸੂਰਜ ਨੂੰ ਦੀਵਾ ਦਿਖਲਾ ਕੇ ਆਇਆ ਹਾਂ। ਪਿਆਸ ਦੀ ਸ਼ਿੱਦਤ ਸਿਖਰਾਂ 'ਤੇ ਜਦ ਪਹੁੰਚ ਗਈ, ਪਿਆਸ ਦੀ ਸ਼ਿੱਦਤ ਸਿਖਰਾਂ 'ਤੇ ਜਦ ਪਹੁੰਚ ਗਈ, ਜੂਠੇ ਪਾਣੀ ਨਾਲ ਬੁਝਾ ਕੇ ਆਇਆ ਹਾਂ। ਪਿਆਸ ਦੀ ਸ਼ਿੱਦਤ ਸਿਖਰਾਂ 'ਤੇ ਜਦ ਪਹੁੰਚ ਗਈ, ਜੂਠੇ ਪਾਣੀ ਨਾਲ ਬੁਝਾ ਕੇ ਆਇਆ ਹਾਂ। ਜਿੱਥੇ ਆਪਾਂ ਦੋਵੇਂ ਮਿਲਿਆ ਕਰਦੇ ਸਾਂ, ਜਿੱਥੇ ਆਪਾਂ ਦੋਵੇਂ ਮਿਲਿਆ ਕਰਦੇ ਸਾਂ, ਉਸ ਖੰਡਰ ਵਿੱਚ ਸ਼ਾਮ ਬਿਤਾ ਕੇ ਆਇਆ ਹਾਂ। ਜਿੱਥੇ ਆਪਾਂ ਦੋਵੇਂ ਮਿਲਿਆ ਕਰਦੇ ਸਾਂ, ਉਸ ਖੰਡਰ ਵਿੱਚ ਸ਼ਾਮ ਬਿਤਾ ਕੇ ਆਇਆ ਹਾਂ। ਖੈਰ ਪਵਾ ਅਪਮਾਨ ਦੀ ਤੇਰੇ ਬੂਹੇ ਤੋਂ, ਖੈਰ ਪਵਾ ਅਪਮਾਨ ਦੀ ਤੇਰੇ ਬੂਹੇ ਤੋਂ, ਖਾਲੀ ਕਾਸੇ ਨੂੰ ਭਰਵਾ ਕੇ ਆਇਆ ਹਾਂ। ਖੈਰ ਪਵਾ ਅਪਮਾਨ ਦੀ ਤੇਰੇ ਬੂਹੇ ਤੋਂ, ਖਾਲੀ ਕਾਸੇ ਨੂੰ ਭਰਵਾ ਕੇ ਆਇਆ ਹਾਂ। ਅਗਲੀ ਨਸਲ ਦੇ ਸੁਫ਼ਨੇ ਗਿਰਵੀ ਧਰ ਕੇ ਮੈਂ, ਅਗਲੀ ਨਸਲ ਦੇ ਸੁਫ਼ਨੇ ਗਿਰਵੀ ਧਰ ਕੇ ਮੈਂ, ਪਿਛਲੀ ਨਸਲ ਦਾ ਕਰਜ਼ ਚੁਕਾ ਕੇ ਆਇਆ ਹਾਂ, ਪਿਛਲੀ ਨਸਲ ਦਾ ਕਰਜ਼ ਚੁਕਾ ਕੇ ਆਇਆ ਹਾਂ। ਧੰਨਵਾਦ।